ਹਾਂਜੀ, ਜਿੱਦਾਂ ਤੁਸੀਂ ਜਾਣਦੇ ਕਿ ਕੱਲ੍ਹ ਨੂੰ ਇਲੈਕਸ਼ਨ ਆ, ਕੱਲ੍ਹ ਨੂੰ ਵੋਟਾਂ ਜਿਹੜੀਆਂ ਪੈਣੀਆਂ ਆ ਵੋਟਰਾਂ ਵੱਲੋਂ, ਪਰ ਜੇ ਆਪਾਂ ਗੱਲ ਕਰੀਏ ਤਾਂ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਾਉਣਾ ਕਿ ਬਲਾਕ ਸੰਮਤੀ ਵਿੱਚ ਕਿੰਨੇ ਮੈਂਬਰ ਖੜੇ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਵਿੱਚ ਕਿੰਨੇ ਮੈਂਬਰ ਖੜੇ ਆ। ਦੋਸਤੋ, ਤੁਸੀਂ ਦੇਖ ਰਹੇ ਹੋ Doaba Siti News, ਮੈਂ ਤੁਹਾਡਾ ਆਪਣਾ ਪਵਨ ਭਨੋਟ ਤੁਹਾਡੇ ਲਈ ਇੱਕ ਨਵੀਂ ਅਪਡੇਟ ਲੈ ਕੇ ਆਏ ਆ ਆਪਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਦਵਿੰਦਰ ਖਾਲਸਾ ਜੀ ਵੀ ਜੁੜੇ ਆ, ਉਹਨਾਂ ਨਾਲ ਜਾਣਕਾਰੀ ਲਵਾਂਗੇ ਉਹਨਾਂ ਤੋਂ ਕਿ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਵਿੱਚ ਕਿੰਨੇ ਉਮੀਦਵਾਰ ਖੜੇ ਆ ਤੇ ਬਲਾਕ ਸੰਮਤੀ ਵਿੱਚ ਕਿੰਨੇ ਉਮੀਦਵਾਰ ਖੜੇ ਆ। ਉਹਨਾਂ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੇ ਇੱਕ ਹੋਰ ਵੀ ਨਵੀਂ ਆਪਾਂ ਜਾਣਕਾਰੀ ਸਾਂਝੀ ਕਰਾਂਗੇ ਜਿਹੜਾ ਕਿਸ ਉਮੀਦਵਾਰ ਦਾ ਪੱਲੜਾ ਭਾਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਂਜੀ, ਜਿੱਦਾਂ ਤੁਸੀਂ ਜਾਣਦੇ ਕਿ ਕੱਲ੍ਹ ਨੂੰ ਇਲੈਕਸ਼ਨ ਆ, ਕੱਲ੍ਹ ਨੂੰ ਵੋਟਾਂ ਜਿਹੜੀਆਂ ਪੈਣੀਆਂ ਆ ਵੋਟਰਾਂ ਵੱਲੋਂ, ਪਰ ਜੇ ਆਪਾਂ ਗੱਲ ਕਰੀਏ ਤਾਂ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰਾਉਣਾ ਕਿ ਬਲਾਕ ਸੰਮਤੀ ਵਿੱਚ ਕਿੰਨੇ ਮੈਂਬਰ ਖੜੇ ਆ ਜਾਂ ਜ਼ਿਲ੍ਹਾ ਪ੍ਰੀਸ਼ਦ ਵਿੱਚ ਕਿੰਨੇ ਮੈਂਬਰ ਖੜੇ ਆ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਬਾਰੇ ਦੁਆਬਾ ਸਿਟੀ ਤੇ ਥੋੜਾ ਲੋਕਾਂ ਨੂੰ ਜਾਗਰੂਕ ਕਰਵਾਇਆ ਜਾਵੇ।
ਸੋ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਛੋਟਾ ਵੀਰ ਪਵਨ ਭਨੋਟ, ਕਿਉਂਕਿ ਪੱਤਰਕਾਰੀ ਦੇ ਖੇਤਰ ਵਿੱਚ ਕਾਫੀ ਲੰਬੇ ਸਮੇਂ ਤੋਂ ਆਪਣੀਆਂ ਸੇਵਾਵਾਂ ਦੇ ਰਹੇ ਹੈਗੇ ਆ। ਤੇ ਜਿਵੇਂ ਆਪਾਂ ਨੂੰ ਪਤਾ ਕਿ ਕੱਲ੍ਹ ਪੰਜਾਬ ਦੇ ਅੰਦਰ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਜਿਹੜੀਆਂ ਇਲੈਕਸ਼ਨ ਹੋਣ ਜਾ ਰਹੀ ਆ। ਹਲਕਾ ਫਿਲੌਰ ਦੀ ਗੱਲ ਕਰੀਏ ਤਾਂ ਇੱਥੇ ਚਾਰ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਹੈਗੀਆਂ ਆ, ਉਹਦੇ ਵਿੱਚ ਗੰਨਾ ਪਿੰਡ, ਅੱਪਰਾ ਆ, ਦੁਸਾਂਝ ਔਰ ਇੱਕ ਹੈਗਾ ਆ ਵਡਾਲਾ ਜ਼ੋਨ। ਤੇ ਇਹ ਜਿਹੜੀਆਂ ਚਾਰੇ ਸੀਟਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤੇ ਉਹਦੇ ਨਾਲ ਨਾਲ ਜੇ ਆਪਾਂ ਬਲਾਕ ਸੰਮਤੀ ਦੀ ਗੱਲ ਕਰੀਏ, ਰੁੜਕਾ ਬਲਾਕ ਦੇ ਵਿੱਚ ਪੰਦਰਾਂ ਜਿਹੜੀਆਂ ਬਲਾਕ ਸੰਮਤੀ ਦੀਆਂ ਸੀਟਾਂ ਹੈਗੀਆਂ ਤੇ ਜਿੱਥੇ ਕੱਲ੍ਹ ਇਲੈਕਸ਼ਨ ਹੋਣ ਜਾ ਰਹੇ ਹੈਗੇ ਆ। ਚੰਗੀ ਗੱਲ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜਾ ਇਸ ਫਿਲੌਰ ਹਲਕੇ ਦੀ ਗੱਲ ਕਰੀਏ ਤਾਂ ਕਾਨੂੰਨ ਵਿਵਸਥਾ ਦੀ ਗੱਲ ਕਰੀਏ ਤਾਂ ਪ੍ਰੋਪਰ ਜਿਹੜੇ ਆ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਹੈਗੇ ਆ।
ਬਿਲਕੁਲ ਜੀ।
ਤੇ ਜਿਹੜੇ ਕਾਨੂੰਨ ਜਾਂ ਇਹੋ ਜਿਹਾ ਕੋਈ ਮਸਲਾ ਇਹਨਾਂ ਪਿੰਡਾਂ ਦੇ ਵਿੱਚ ਆ, ਹਲਕਾ ਫਿਲੌਰ ਦੀ ਗੱਲ ਕਰੀਏ ਤਾਂ ਇਹੋ ਜਿਹਾ ਕੋਈ ਮਸਲਾ ਕਦੇ ਸਾਹਮਣੇ ਨਹੀਂ ਆਇਆ ਵੀ ਕਾਨੂੰਨ ਵਿਵਸਥਾ ਨੂੰ ਕਦੇ ਕੋਈ ਮਸਲਾ ਬਣਿਆ ਹੋਵੇ। ਬੜੀ ਅਮਨ ਅਮਾਨ ਦੇ ਨਾਲ ਜਿਹੜੇ ਲੋਕ ਆ ਆਪਣੀ ਵੋਟ ਦਾ ਇਸਤੇਮਾਲ ਕਰਦੇ ਹੈਗੇ ਤੇ ਆਸ ਇਹੀ ਆ ਵੀ ਇਸ ਵਾਰ ਵੀ ਜਿਹੜੀਆਂ ਚੋਣਾਂ ਬੜੇ ਸ਼ਾਂਤਪੂਰਨ ਤੇ ਵਧੀਆ ਮਾਹੌਲ ਦੇ ਵਿੱਚ ਜਿਹੜੀਆਂ ਸੰਪੰਨ ਹੋਣਗੀਆਂ। ਤੇ ਉਹਦੇ ਨਾਲ ਨਾਲ ਜਦੋਂ ਆਪਾਂ ਇਸ ਖੇਤਰ ਦੀ ਗੱਲ ਕਰਦੇ ਹਾਂ, ਕੰਪੇਨ ਜਿਹੜਾ ਆ ਬਹੁਤ ਸਮੂਥਲੀ ਚੱਲਿਆ। ਸਾਰੇ ਜਿਹੜੇ ਪਾਰਟੀਆਂ ਹੈਗੀਆਂ ਉਹਨੇ ਆਪਣੇ ਆਪਣੇ ਜਿਹੜੇ ਦਾਅਵੇ ਉਮੀਦਵਾਰ ਜਿਹੜੇ ਖੜ੍ਹੇ ਕੀਤੇ ਹੈਗੇ ਆ ਤੇ ਕਾਫੀ ਜੱਦੋ-ਜਹਿਦ ਜ਼ੋਰ ਜਿਹੜਾ ਸਾਰਿਆਂ ਨੇ ਲਾਇਆ। ਪਰ ਇੱਕ ਗੱਲ ਜੇ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਕਾਂਗਰਸ ਪਾਰਟੀ ਦੇ ਆਪਾਂ ਪ੍ਰਚਾਰ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਸ ਪ੍ਰਚਾਰ ਚੋਣ ਪ੍ਰਚਾਰ ਦੀ ਜਿਹੜੀ ਮੁਹਿੰਮ ਆ ਉਹਨੂੰ ਅਗਾਂਹ ਲੈ ਲਿਜਾਣ ਦੇ ਵਿੱਚ ਜਾਂ ਤੇਜ਼ ਰਫ਼ਤਾਰ ਦੇਣ ਦੇ ਵਿੱਚ ਜਿਹੜੀ ਕਾਂਗਰਸ ਜਿਹੜੀ ਆ ਉਹਨੇ ਜ਼ਿਆਦਾ ਜ਼ੋਰ ਜਿਹੜਾ ਮਾਰਨ ਦੇ ਵਿੱਚ ਸਫਲਤਾ ਹੁਣ ਤੱਕ ਹਾਸਲ ਕੀਤੀ ਹੈਗੀ ਆ।
ਜੇ ਦੇਖਿਆ ਜਾਵੇ ਤਾਂ ਤਾਂ ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਕਾਂਗਰਸ ਦਾ ਪੱਲੜਾ ਭਾਰੀ ਲੱਗ ਰਿਹਾ ਹੈ, ਪਰ ਕਿਤੇ ਨਾ ਕਿਤੇ ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਕਾਂਗਰਸ ਵਿੱਚ ਧੜੇਬਾਜ਼ੀ ਵੀ ਕਿਤੇ ਨਾ ਕਿਤੇ ਦਿਖਾਈ ਦੇ ਰਹੀ ਹੈ?
ਨਹੀਂ, ਕਾਂਗਰਸ ਦਾ ਪੱਲੜਾ ਭਾਰੀ ਨਹੀਂ ਹੋ ਰਿਹਾ। ਮੈਂ ਇਹ ਜਿਹੜੀ ਆ ਵੀ ਜਿਹੜਾ ਪ੍ਰਚਾਰ ਦੇ ਵਿੱਚ ਉਹਨਾਂ ਦੀ ਰਫ਼ਤਾਰ ਸੀਗੀ ਪ੍ਰਚਾਰ ਦੀ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀ ਜਿਸ ਰਫ਼ਤਾਰ ਰਫ਼ਤਾਰ ਦੇ ਨਾਲ ਕੰਪੇਨ, ਜਿਸ ਇੱਕ ਤਰ੍ਹਾਂ ਦੇ ਢੰਗ ਤਰੀਕੇ ਅਪਣਾ ਕੇ ਜਿਹੜਾ ਇੱਕ ਨਵੀਂ ਤਕਨੀਕ ਅਪਣਾ ਕੇ ਜਿਹੜਾ ਪ੍ਰਚਾਰ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੀ ਬੀਬੀ ਕੁਲਵਿੰਦਰ ਕੌਰ ਸੰਘ ਢੇਸੀਆਂ ਤੋਂ ਉਹਨਾਂ ਦੇ ਹੱਕ ਵਿੱਚ ਜਿਹੜਾ ਚੋਣ ਮੁਹਿੰਮ ਉਹਨਾਂ ਦੀ ਚੋਣ ਪ੍ਰਚਾਰ ਕੀਤਾ ਗਿਆ, ਉਹ ਬਾਕੀਆਂ ਨਾਲੋਂ, ਬਾਕੀ ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰ ਲਈਏ, ਉਹਦੇ ਨਾਲ ਕਿਤੇ ਨਾ ਕਿਤੇ ਅਗਾਂਹ ਜਿਹੜਾ ਦਿਖਦਾ ਨਜ਼ਰ ਆਇਆ।
ਹਾਂਜੀ, ਹਾਂਜੀ, ਬਿਲਕੁਲ ਜੀ।
ਵੈਸੇ ਵੀ ਜੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰੀਏ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ, ਬਹੁਜਨ ਸਮਾਜ ਪਾਰਟੀ ਔਰ ਅਕਾਲੀ ਦਲ, ਇਹਨਾਂ ਵਿੱਚ ਜਿਹੜੀ ਸੀ ਆਮੋ ਸਾਹਮਣੇ ਸਿੱਧੀ ਟੱਕਰ ਆ, ਤੇ ਇਹਦੇ ਵਿੱਚ ਕਾਂਗਰਸ ਪਾਰਟੀ ਔਰ ਕਿਧਰੇ ਆਪਾਂ ਦੇ ਬਹੁਜਨ ਸਮਾਜ ਪਾਰਟੀ ਦਾ ਪੱਖ ਦੇਖੀਏ ਤਾਂ ਉਹ ਉਹਨਾਂ ਦੇ ਉਮੀਦਵਾਰ ਜਿਹੜੇ ਹੈਗੇ ਆ ਬੀਬੀ ਮਨਪ੍ਰੀਤ ਕੌਰ ਵੱਲੋਂ ਵੀ ਕਾਫੀ ਜਿਹੜੀ ਮੁਹਿੰਮ ਤੇਜ਼ ਕੀਤੀ ਗਈ ਹੈਗੀ ਤੇ ਕਾਫੀ ਜਿਹੜਾ ਰੁਝਾਨ ਲੋਕਾਂ ਦਾ ਵੋਟਰਾਂ ਦਾ ਖਿੱਚਣ ਵਿੱਚ ਉਹ ਵੀ ਆਪਣੇ ਕਾਫੀ ਕਾਮਯਾਬ ਰਹੇ ਆ।
ਹਾਂਜੀ ਹਾਂਜੀ ਤੇਜ਼ ਹੋ ਰਹੀ ਆ, ਬਿਲਕੁਲ ਜੀ। ਹਾਂਜੀ। ਪਰ ਜੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਲੋਕਾਂ ਨੂੰ ਇਹ ਵੀ ਨਹੀਂ ਪਤਾ, ਮੈਂ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਕਿ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀ ਪਾਵਰ ਕੀ ਹੁੰਦੀ ਆ, ਜਾਂ ਆਪਾਂ ਨੂੰ ਇਹ ਜਾਗਰੂਕ ਕਰਾਇਆ ਜਾਵੇ ਜ਼ਿਲ੍ਹਾ ਪਰਿਸ਼ਦ ਵਿੱਚ ਕਿੰਨੇ ਮੈਂਬਰ ਖੜੇ ਆ ਤਾਂ ਜਾਂ ਬਲਾਕ ਸੰਮਤੀ ਵਿੱਚ ਕਿੰਨੇ ਮੈਂਬਰ ਖੜੇ ਆ।
ਹੂੰ ਦੇਖੋ, ਜਿਹੜੇ ਮੈਂਬਰ ਖੜੇ ਤਾਂ ਹਰੇਕ ਪਾਰਟੀ ਦੇ ਮੈਂਬਰ ਲੱਭ ਖੜੇ, ਤੇ ਆਪਾਂ ਰੁੜਕੇ ਬਲਾਕ ਦੀ ਗੱਲ ਕਰਦੇ ਹੈਗੇ ਆ ਤਾਂ ਹਰੇਕ ਪਿੰਡ ਵਿੱਚ ਪਾਰਟੀ ਦੇ ਹੈਗੇ, ਕੁਝ ਸੀਟਾਂ ਹੈਗੀ।
ਹਾਂਜੀ
ਜਿੱਦਾਂ ਆਪਾਂ ਰੁੜਕਾ ਕਲਾਂ ਦੀ ਗੱਲ ਕਰ ਲਈਏ, ਇਹਦੇ ਵਿੱਚ ਅਕਾਲੀ ਦਲ ਵੱਲੋਂ ਆਪਣਾ ਉਮੀਦਵਾਰ ਨਹੀਂ ਉਤਾਰਿਆ ਗਿਆ ਤਾਂ ਕਿਸੇ ਨਾਲ ਸਾਂਝ ਜਾਂ ਅੰਦਰ ਖਾਤੇ ਗੱਲਬਾਤ ਹੁੰਦੀ ਹੈਗੀ ਆ, ਉਹਦੇ ਨਾਲ ਸਾਂਝ ਪਾ ਲਈ ਜਾਂਦੀ।
ਹਾਂਜੀ ਬਿਲਕੁਲ ਜੀ, ਬਿਲਕੁਲ।
ਇੱਦਾਂ ਹੀ ਬਡਾਲੇ ਦੀ ਗੱਲ ਕਰੀਏ, ਉੱਥੇ ਆਮ ਆਦਮੀ ਪਾਰਟੀ ਵੱਲੋਂ ਤੇ ਕਾਂਗਰਸ ਵੱਲੋਂ ਕੋਈ ਆਪਣਾ ਜਿਹੜਾ ਉਮੀਦਵਾਰ ਨਹੀਂ ਦਿੱਤਾ ਗਿਆ।
ਹਾਂਜੀ।
ਇੱਦਾਂ ਹੀ ਜਿਹੜਾ ਪਾਸਲਾ ਪਿੰਡ ਹੈਗਾ ਆ ਉਹਦੇ ਵਿੱਚ ਵੀ। ਅਤੇ ਇਹ ਕਿਉਂਕਿ ਜਿਹੜੀਆਂ ਲੋਕਤੰਤਰ ਦੇ ਵਿੱਚ ਜਿਹੜੀ ਪੰਚਾਇਤ ਹੋ ਗਈ ਜਾਂ ਬਲਾਕ ਸੰਮਤੀ ਹੋ ਗਈ, ਹੇਠਲੇ ਪੱਧਰ 'ਤੇ ਜਿਹੜੇ ਆ, ਹੇਠਲੇ ਪੱਧਰ ਦੀ ਜਿਹੜੀ ਆਪਾਂ ਕਹਿ ਸਕਦੇ ਹੈਗੇ ਆ ਲੋਕਤੰਤਰ ਦਾ ਮੁੱਢ ਹੁੰਦਾ। ਇਹਦੇ ਵਿੱਚ ਜ਼ਿਆਦਾਤਰ ਪਾਰਟੀਆਂ ਨਹੀਂ ਦੇਖੀ ਜਾਂਦੀਆਂ, ਆਪਸੀ ਭਾਈਚਾਰਾ, ਆਪਸੀ ਜਿਹੜਾ ਲੋਕਾਂ ਦੇ ਵਿੱਚ ਨੇੜਤਾ ਹੁੰਦੀ ਹੈ। ਉਹ ਕਈ ਵਾਰੀ ਜਿਹੜੀਆਂ ਪਰਸਪਰ ਜਿਹੜੀ ਵਿਰੋਧੀ ਪਾਰਟੀਆਂ ਉਹਨਾਂ ਦੇ ਜਿਹੜੇ ਉਮੀਦਵਾਰ ਆ ਉਹ ਵੀ ਆਪਸ ਵਿੱਚ ਨੇੜਤਾ ਕਰਕੇ ਜਿਹੜਾ ਸਾਂਝੀ ਇਲੈਕਸ਼ਨ ਲੜੀ ਜਾਂਦੀ ਆ। ਰੁੜਕਾ ਕਲਾਂ ਦੀ ਉਦਾਹਰਨ ਲੈ ਸਕਦੇ ਹਾਂ, ਪਾਸਲੇ ਦੀ, ਇਸੇ ਤਰ੍ਹਾਂ ਬਡਾਲਾ ਪਿੰਡ ਹੈਗਾ, ਇਹ ਉਦਾਹਰਨਾਂ ਪ੍ਰਤੱਖ ਹੈਗੀਆਂ ਇੱਥੇ।
ਬਿਲਕੁਲ ਜੀ, ਬਿਲਕੁਲ। ਜੇ ਆਪਾਂ ਗੱਲ ਕੀਤੀ, ਤੁਸੀਂ ਹੁਣ ਪਾਸਲੇ ਦੀ ਗੱਲ ਕਰਦੇ ਆ ਕਿ ਜਿਹੜੇ ਕੈਂਡੀਡੇਟ ਉੱਥੋਂ ਆਜ਼ਾਦ ਕੈਂਡੀਡੇਟ ਖੜੇ ਆ, ਦੇਖਿਆ ਜਾਵੇ ਤਾਂ ਬਟਾਲੇ 'ਚ ਵੀ ਆਜ਼ਾਦ ਕੈਂਡੀਡੇਟ ਖੜ ਰਹੇ ਆ, ਤੇ ਉਸ ਤਰ੍ਹਾਂ ਦਾ ਜੇ ਦੇਖਿਆ ਜਾਵੇ ਤਾਂ ਪਿੰਡ ਸੰਘ ਢੇਸੀਆਂ ਦੀ ਗੱਲ ਕਰੀਏ ਜਾਂ ਹੋਰ ਵੀ ਵੱਖ-ਵੱਖ ਪਿੰਡਾਂ ਦੀ ਆਪਾਂ ਗੱਲ ਕਰਦੇ ਹਾਂ, ਜਿਹੜਾ ਇਸ ਜਿਹੜੀਆਂ ਚੋਣਾਂ ਨੂੰ ਲੈ ਕੇ ਜਿਹੜਾ ਉਤਸ਼ਾਹ ਦੇਖਣ ਨੂੰ ਬਹੁਤ ਮਿਲ ਰਿਹਾ ਹੈ, ਕਿ ਇਹ ਜਿਹੜਾ ਉਤਸ਼ਾਹ ਵੀਹ ਸੌ ਸਤਾਈ ਨੂੰ ਲੈ ਕੇ ਹੋ ਰਿਹਾ ਹੈ ਸਰ?
ਦੇਖੋ, ਉਤਸ਼ਾਹ ਤਾਂ ਪਾਰਟੀਆਂ ਦੇ ਵਿੱਚ ਹੁੰਦਾ, ਕਿਉਂਕਿ ਆਮ ਜਿਹੜਾ ਬੰਦਾ ਆ, ਜਿਵੇਂ ਤੁਸੀਂ ਪਹਿਲਾ ਸਵਾਲ ਕੀਤਾ ਆਪਣਾ ਵਿੱਚੇ ਰਹਿ ਗਿਆ ਵੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਅਸਲ 'ਚ ਉਹਨਾਂ ਦੇ ਅਧਿਕਾਰ ਖੇਤਰ ਕੀ ਹੈ, ਉਹਨਾਂ ਦੀ ਪਾਵਰ ਕੀ ਹੈਗੀ ਹੈ।
ਕਿ ਹਾਂਜੀ, ਬਿਲਕੁਲ ਜੀ, ਪਾਵਰ ਕੀ ਆ?
ਦੇਖੋ, ਜਿੱਦਾਂ ਪੰਚਾਇਤ ਦਾ ਕੰਮ ਹੁੰਦਾ ਆ, ਇੱਕ ਪਿੰਡ ਦੀ ਇੱਕ ਪਿੰਡ ਨੂੰ ਇਕਾਈ ਮੰਨ ਕੇ ਉਹਦੀਆਂ ਜਿਹੜੀਆਂ ਸ਼ਕਤੀਆਂ ਦੀ ਵੰਡ ਕੀਤੀ ਜਾਂਦੀ, ਉਸ ਪਿੰਡ ਦਾ ਸਾਰਾ ਜਿਹੜਾ ਆਪਾਂ ਕਹਿ ਸਕਦੇ ਪ੍ਰਸ਼ਾਸਨ ਆ ਉਹ ਪੰਚਾਇਤ ਨੇ ਚਲਾਉਣਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਇੱਦਾਂ ਹੀ ਜਿਹੜੀ ਬਲਾਕ ਸੰਮਤੀ ਹੁੰਦੀ ਆ ਉਹ ਵੱਖ ਵੱਖ ਪਿੰਡਾਂ ਦੇ ਵਿੱਚੋਂ ਜਿਹੜੇ ਮੈਂਬਰ ਚੁਣੇ ਜਾਂਦੇ ਆ, ਫਿਰ ਉਹ ਬਲਾਕ ਦੇ ਪੂਰੇ ਪਿੰਡਾਂ ਦਾ ਜਿਹੜਾ ਪ੍ਰਸ਼ਾਸਨ ਆ, ਰਾਜ ਪ੍ਰਬੰਧ ਆ, ਉਹ ਉਹਨਾਂ ਦੇਖ ਕੇ ਆਪਣੀ ਆਪਾਂ ਕਹਿ ਸਕਦੇ ਰਿਪੋਰਟਾਂ ਬਣਾ ਕੇ ਸਰਕਾਰ ਨੂੰ, ਜ਼ਿਲ੍ਹਾ ਪ੍ਰੀਸ਼ਦ ਨੂੰ ਪੇਸ਼ ਕਰਨੀਆਂ ਹੁੰਦੀਆਂ, ਅਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਜਿਹੜੇ ਅੱਗੇ ਜਾ ਕੇ ਜਿਹੜੀ ਆ ਉਹਨਾਂ ਵਾਸਤੇ ਗ੍ਰਾਂਟਾਂ ਗ੍ਰਾਂਟਾਂ ਵਗੈਰਾ ਜਿਹੜੀ ਆ ਉਹ ਜਾਰੀ ਕੀਤੀ ਜਾਂਦੀ।
ਹਾਂਜੀ। ਜਿਹੜੀ ਸਾਲਾਨਾ ਇਨਕਮ, ਹਾਂਜੀ
ਇਸੇ ਤਰ੍ਹਾਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਹੈ ਉਹਨੇ ਡਿਸਟ੍ਰਿਕਟ ਲੈਵਲ 'ਤੇ ਜਿਹੜਾ ਪ੍ਰਸ਼ਾਸਨ ਆ ਉਹਨੂੰ ਵੱਖ ਵੱਖ ਇੱਕ ਏਰੀਏ ਦੇ ਵਿੱਚ ਜਿਹੜੇ ਆ ਨੁਮਾਇੰਦੇ ਜੇ ਉੱਥੇ ਜਾ ਕੇ ਆਪਣੀ ਜਿਹੜੀ ਮੰਗਾਂ ਰੱਖਦੇ ਆ ਸਰਕਾਰ ਦੇ ਕੋਲ, ਅਤੇ ਉਹਦੇ ਹਿਸਾਬ ਨਾਲ ਹੀ ਸਰਕਾਰ ਗ੍ਰਾਂਟਾਂ ਇਸ਼ੂ ਕਰਦੀ ਹੈ ਜਾਂ ਉਹਨਾਂ ਦੇ ਰਹਿੰਦੇ ਕੰਮ ਆ ਏਰੀਏ ਦੇ ਉਹ ਪੂਰੇ ਹੁੰਦੇ ਆ।
ਹਾਂਜੀ
ਅਤੇ ਇਸ ਕਰਕੇ ਜਿਹੜੇ ਮੈਂਬਰ ਆ, ਭਾਵੇਂ ਕਹਿ ਸਕਦੇ ਹਾਂ ਵੀ ਕਾਨੂੰਨੀ ਤੌਰ 'ਤੇ ਤਾਂ ਇਹ ਚੀਜ਼ਾਂ ਹੈਗੀਆਂ, ਪਰ ਜੇ ਅੱਜ ਦੇ ਦੌਰ ਦੀ ਆਪਾਂ ਗੱਲ ਕਰਦੇ ਹੈਗੇ ਆ, ਜਿਹੜੇ ਐਮ ਐਲ ਏ ਹੈਗੇ ਆ ਜਾਂ ਮੰਤਰੀ ਸਾਹਿਬਾਨ ਹੈਗੇ ਆ, ਉਹਨਾਂ ਨੇ ਆਪਣੇ ਆਪ ਨੂੰ ਇਹ ਇੱਕ ਤਰ੍ਹਾਂ ਦਾ ਬਹੁਤ ਵੱਡਾ ਰੂਪ ਦੇ ਵਿੱਚ ਦੇਖ ਕੇ ਇਹ ਸ਼ਕਤੀਆਂ ਆਪਣੇ ਕਬਜ਼ੇ ਵਿੱਚ ਲਈਆਂ ਹੋਈਆਂ ਹੈਗੀਆਂ।
ਹਾਂਜੀ, ਯਾਨੀ ਪਾਵਰ ਪੂਰੀ ਉਹਨਾਂ ਨੇ ਆਪਣੇ ਕੰਟਰੋਲ ਵਿੱਚ ਹੀ ਰੱਖੀ ਉਹ
ਪਾਵਰਾਂ ਜਿਹੜੀਆਂ ਅੱਜ ਐਮ ਐਲ ਏ ਜਾਂ ਇੱਕ ਨਵਾਂ ਸ਼ਬਦ ਲਾ ਦਿੱਤਾ ਜਾਂਦਾ ਹੈ ਕਿ ਹਲਕਾ ਇੰਚਾਰਜ, ਹਲਕਾ ਇੰਚਾਰਜ ਉਹ ਹਲਕੇ ਪੱਧਰ ਦਾ ਕਹਿ ਦਿੰਦੇ ਆ, ਜਿਹੜਾ ਆਪ ਵੋਟਾਂ ਵਿੱਚ ਹਾਰਿਆ ਹੁੰਦਾ ਉਹਨੂੰ ਸਾਰਿਆਂ ਦੇ ਜੇਤੂ ਦੇ ਉੱਪਰ ਵੀ ਕਈ ਜਾ ਕੇ ਬਿਠਾ ਦਿੱਤਾ ਜਾਂਦਾ ਆ।
ਹਲਕਾ ਇੰਚਾਰਜ। ਬਿਲਕੁਲ,
ਇਹ ਲੋਕਤੰਤਰ ਦਾ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਕੋਈ ਵਧੀਆ ਰੁਝਾਨ ਨਹੀਂ ਹੈਗਾ ਕਿ ਜਿਹੜਾ ਹਾਰਿਆ ਬੰਦਾ ਉਹ ਜੇਤੂ ਉੱਪਰ ਆਪਣਾ ਹੁਕਮ ਚਲਾਉਂਦਾ ਆ। ਅਤੇ ਇਹ ਜਿਹੜਾ ਕਹਿ ਸਕਦੇ ਹਾਂ ਵੀ ਜਿਹੜਾ ਹਲਕਾ ਇੰਚਾਰਜ ਆ, ਉਹ ਆਪਾਂ ਹਲਕਾ ਉਹਨੂੰ ਕਹਿ ਸਕਦੇ ਵੀ ਹਲਕੇ ਪੱਧਰ ਦਾ ਰਹਿ ਜਾਂਦਾ, ਕਿਉਂਕਿ ਜਿਹੜਾ ਜੇਤੂ ਉਮੀਦਵਾਰ ਕਈ ਵਾਰੀ ਐਮ ਐਲ ਏ ਵੱਖਰਾ ਹੁੰਦਾ ਆ ਅਤੇ ਜਿਹੜਾ ਹਲਕਾ ਇੰਚਾਰਜ ਹੁੰਦਾ ਉਹ ਪ੍ਰਸ਼ਾਸਨ ਨੂੰ ਆਪਣੇ ਕੰਟਰੋਲ 'ਚ ਕਰਕੇ ਜਿਹੜਾ ਪ੍ਰਸ਼ਾਸਨ ਦੀ ਵਰਤੋਂ ਕਰਦਾ ਹੈ।
ਇਸ ਤੇ ਵੀ ਆਪਾਂ ਗੱਲਬਾਤ ਕਰਾਂਗੇ, ਹਲਕਾ ਇੰਚਾਰਜ ਜੀ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪਰ ਜੇ ਆਪਾਂ ਗੱਲ ਕਰੀਏ ਪਾਸਲਾ ਪਿੰਡ ਤੋਂ ਜਾਂ ਬਟਾਲਾ ਪਿੰਡ ਤੋਂ ਆਜ਼ਾਦ ਮੈਂਬਰ ਖੜੇ ਆ, ਉਹਨਾਂ ਨੂੰ ਬਾਰੇ ਕੀ ਕਹਿਣਾ ਹੈ, ਤੁਹਾਡਾ ਖਿਆਲ ਆ?
ਦੇਖੋ, ਪਾਸਲੇ ਦੀ ਗੱਲ ਕਰਦੇ ਹਾਂ, ਉੱਥੇ ਗੁਰਵਿੰਦਰ ਸਿੰਘ ਭੀਮਾ ਮੇਰੀ ਜਾਣਕਾਰੀ ਵਿੱਚ ਹੈਗੇ ਆ, ਉਹ ਅਕਸਰ ਹੀ ਇੱਕ ਵੱਡਾ ਨਾਂ ਹੈਗਾ ਉਹਨਾਂ ਦੇ, ਸਰਪੰਚ ਵੀ ਉਹਨਾਂ ਦੇ ਮੌਜੂਦਾ ਸਰਪੰਚ ਵੀ ਹੈਗੇ ਅਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਜਿਹੜੀ ਆ ਉਹ ਉਮੀਦਵਾਰ ਹੈ ਬਲਾਕ ਸੰਮਤੀ ਦੇ, ਅਤੇ ਕਿਉਂਕਿ ਉਹਨਾਂ ਦੇ ਜਿਹੜੇ ਦੂਸਰੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਉਹਨਾਂ ਦੇ ਜਿਹੜੇ ਖਿਲਾਫ ਜਿਹੜੀ ਇਲੈਕਸ਼ਨ ਲੜ ਰਹੇ ਹੈਗੇ ਆ ਅਤੇ ਆਮੋ ਸਾਹਮਣੇ ਟੱਕਰ ਹੈ।
ਹਾਂਜੀ,
ਪਰ ਵੱਡੀ ਗੱਲ ਇਹ ਉਹਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਔਰ ਜਿਹੜਾ ਅਕਾਲੀ ਦਲ ਹੈਗਾ ਆ, ਉਹਨਾਂ ਦਾ ਕੋਈ ਵੀ ਉਮੀਦਵਾਰ ਨਹੀਂ ਹੈਗਾ।
ਬਿਲਕੁਲ ਜੀ,
ਇਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਪਾਰਟੀ ਪੱਧਰ ਤੋਂ ਪਰੇ ਜਾ ਕੇ ਜਿਹੜਾ ਆਪਸੀ ਨੇੜਤਾ ਜਾਂ ਉਹ ਚੀਜ਼ਾਂ ਜਿਹੜੀਆਂ ਸਾਹਮਣੇ ਆਉਂਦੀਆਂ, ਇਹ ਚੀਜ਼ ਜਿਹੜੀ ਬਡਾਲੇ ਵਿੱਚ ਵੀ ਹੈਗੀ ਆ ਅਤੇ ਰੁੜਕਾ ਕਲਾਂ ਵਿੱਚ ਇਹਦਾ ਇੱਕ ਰੂਪ ਹੈਗਾ ਵੀ ਜਿੱਥੇ ਅਕਾਲੀ ਦਲ ਵੱਲੋਂ ਆਪਣਾ ਉਮੀਦਵਾਰ ਨਹੀਂ ਦਿੱਤਾ ਗਿਆ ਅਤੇ ਉਹ ਆਪਸ ਵਿੱਚ ਕਿੰਨਾ ਸਾਂਝ ਪਾ ਕੇ ਜਿਹੜਾ ਆ ਇਹੋ ਜਿਹਾ ਰੂਪ ਪੇਸ਼ ਕੀਤਾ ਜਾਂਦਾ ਵੀ ਉਹ ਜਿਹੜਾ ਉਮੀਦਵਾਰ ਹੈ ਸਾਡਾ ਸਾਰਿਆਂ ਦਾ ਸਾਂਝਾ ਹੈਗਾ।
ਬਿਲਕੁਲ ਜੀ। ਜੇ ਆਪਾਂ ਗੱਲ ਕਰਦੇ ਹਾਂ, ਤੁਸੀਂ ਪਹਿਲਾਂ ਗੱਲ ਕਰਕੇ ਆਪਾਂ ਹਟੇ ਹਾਂ ਕਿ ਹਲਕਾ ਇੰਚਾਰਜ ਦੀ ਗੱਲ ਦੇਖੀਏ ਤੇ ਆਪਣੇ ਹਲਕਾ ਇੰਚਾਰਜ ਦਾ ਇਹ ਜੇ ਦੇਖਿਆ ਜਾਵੇ ਕਿ ਆਪਣਾ ਚਿਹਰਾ ਵੀ ਦੇਖਣ ਨੂੰ ਨਹੀਂ ਮਿਲਿਆ, ਪਰ ਜੇ ਦੇਖਿਆ ਕਾਂਗਰਸ ਵੱਲੋਂ ਕੁਝ ਦਿਨ ਪਹਿਲਾਂ ਹੀ ਜਿਹੜੀ ਇੱਕ ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਸਾਬਕਾ ਚਰਨਜੀਤ ਸਿੰਘ ਚੰਨੀ ਜੀ ਆਏ ਆ ਸੀਐਮ ਸਾਹਿਬ, ਤੇ ਉਹ ਉਹਨਾਂ ਬਾਰੇ ਜੀ ਕੀ ਖਿਆਲ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਭਰਵਾਂ ਹੰਗਾਰਾ ਮਿਲ ਰਿਹਾ ਜਾਂ ਫਿਰ ਹਲਕਾ ਇੰਚਾਰਜ ਜਿਹੜਾ ਇੱਥੇ ਇੱਕ ਵਾਰ ਆਪਣਾ ਚਿਹਰਾ ਵੀ ਨਹੀਂ ਜਿਹੜਾ ਦਿਖਾ ਕੇ ਨਹੀਂ ਗਏ?
ਦੇਖੋ, ਇਹ ਦੋ ਚੀਜ਼ਾਂ ਆ। ਇੱਕ ਤਾਂ ਜਿਹੜਾ ਹਲਕਾ ਇੰਚਾਰਜ ਆਪਾਂ ਪਹਿਲਾਂ ਗੱਲ ਕੀਤੀ ਹੈ, ਹਲਕਾ ਇੰਚਾਰਜ ਦਾ ਮਤਲਬ ਆਪਾਂ ਇਕੱਲੇ ਫਿਲੌਰ ਦੀ ਗੱਲ ਨਹੀਂ ਕਰਦੇ, ਉਹ ਆਪਾਂ ਇੱਕ ਖੁੱਲ੍ਹੀ ਗੱਲ ਜਿੱਦਾਂ ਕਹਿ ਸਕਦੇ ਹਾਂ, ਜਨਰਲ ਆਪਾਂ ਗੱਲ ਕਰਦੇ ਹਾਂ ਵੀ ਹਲਕਾ ਇੰਚਾਰਜ ਕੋਈ ਵੀ ਆ, ਉਹ ਕਈ ਵਾਰੀ ਉਹ ਲਗਾ ਦਿੱਤਾ ਜਾਂਦਾ ਜਿਹੜਾ ਇਲੈਕਸ਼ਨ ਹਾਰਿਆ ਹੁੰਦਾ ਹੈਗਾ।
ਬਿਲਕੁਲ ਜੀ, ਬਿਲਕੁਲ ਜੀ,
ਮੌਜੂਦਾ ਜੇ ਆਪਾਂ ਫਿਲੌਰ ਦੀ ਗੱਲ ਕਰੀਏ ਤਾਂ ਰੁੜਕਾ ਕਲਾਂ ਦੀ ਕਰੀਬ ਸਾਢੇ ਛੇ ਤੋਂ ਸੱਤ ਹਜ਼ਾਰ ਦੇ ਲਾਗੇ ਵੋਟ ਹੈਗੀ ਆ ਅਤੇ ਹਲਕਾ ਇੰਚਾਰਜ ਸਾਹਿਬ ਰੁੜਕਾ ਕਲਾਂ ਵਿੱਚ ਉਹ ਆਪਣੀ ਫੇਰੀ ਇਲੈਕਸ਼ਨ ਦੇ ਵਿੱਚ ਆ ਕੇ ਵੀ ਫੇਰੀ ਨਹੀਂ ਪਾ ਸਕੇ।
ਹਾਂਜੀ ਹਾਂਜੀ,
ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਵਾਸਤੇ ਇੱਕ ਇੱਕ ਘਾਟੇ ਦਾ ਅਤੇ ਨੁਕਸਾਨਦਾਇਕ ਸੌਦਾ ਰਹੂਗਾ, ਕਿਉਂਕਿ ਤੇ ਛੇ ਸੱਤ ਹਜ਼ਾਰ ਦੀ ਵੋਟ ਨੂੰ ਤੁਸੀਂ ਅਹਿਮੀਅਤ ਨਹੀਂ ਦਿੰਦੇ ਤਾਂ ਉੱਥੇ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਵਿੱਚ ਜਿੱਤ ਕਿਵੇਂ ਹਾਸਲ ਕਰ ਸਕਦੇ, ਇਹ ਘਾਟੇ ਵਾਲਾ ਸੌਦਾ ਕਹਿ ਸਕਦੇ ਹਾਂ।
ਨੁਕਸਾਨਦਾਇਕ, ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੇ ਹਾਂਜੀ,
ਦੂਸਰੇ ਨੰਬਰ 'ਤੇ ਜਿਹੜਾ ਆਮ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਆਪਾਂ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਦੇ ਮੁੱਖ ਸਾਬਕਾ ਮੁੱਖ ਮੰਤਰੀ ਰੁੜਕਾ ਕਲਾਂ ਵਿੱਚ ਆ ਕੇ ਫੇਰੀ ਪਾ ਸਕਦਾ, ਪਰ ਜਿਹੜੇ ਹਲਕਾ ਇੰਚਾਰਜ ਹੈਗੇ ਆਮ ਆਦਮੀ ਪਾਰਟੀ ਦੇ, ਜਿਹਦੇ ਐਮ ਐਲ ਏ ਦੀ ਸੀਟ ਦੇ ਦਾਅਵੇਦਾਰ ਆ, ਉਹ ਰੁੜਕਾ ਕਲਾਂ ਵਿੱਚ ਨਹੀਂ ਆਉਂਦੇ।
ਹਾਂਜੀ। ਹਾਂਜੀ।
ਤਾਂ ਇਹ ਆਪਾਂ ਦੇਖ ਸਕਦੇ ਕਿੰਨੀ ਕੁ ਤਵੱਜੋ ਜਾਂ ਕਿੰਨਾ ਕੁ ਧਿਆਨ ਜਾਂ ਕਿੰਨਾ ਕੁ ਅਟਰੈਕਸ਼ਨ ਉਹਨਾਂ ਦਾ ਇਸ ਇਲੈਕਸ਼ਨ ਵਾਸਤੇ ਹੈਗਾ, ਇੱਥੋਂ ਜਿਹੜਾ ਕਲੀਅਰ ਹੁੰਦਾ ਆ।
ਜੇ ਤੁਸੀਂ ਗੱਲ ਕੀਤੀ ਆ ਰੁੜਕਾ ਦੀ ਛੇ ਹਜ਼ਾਰ ਜਾਂ ਸੱਤ ਹਜ਼ਾਰ ਵੋਟ ਦੀ ਗੱਲ ਕੀਤੀ ਆ, ਤੇ ਦੇਖਿਆ ਜਾਵੇ ਤਾਂ ਆਪਣੇ ਬਡਾਲਾ ਜ਼ੋਨ ਦੇ ਵਿੱਚੋਂ ਰੁੜਕਾ ਜਾਂ ਬਡਾਲਾ ਜ਼ੋਨ ਦੇ ਵਿੱਚ ਹੀ ਜਿਹੜਾ ਬਡਾਲਾ ਵਿੱਚ ਹੀ ਸਭ ਤੋਂ ਵੱਧ ਵੋਟ ਮੰਨੀ ਗਈ ਆ, ਤੇ ਉਸ ਤੋਂ ਤੁਹਾਨੂੰ ਕਿਸ ਤਰ੍ਹਾਂ ਦਾ ਪ੍ਰਭਾਵ ਮਿਲ ਰਿਹਾ? ਤੁਸੀਂ ਵੀ ਪਿੰਡਾਂ ਦੇ ਵਿੱਚ ਜਾ ਕੇ ਮਿਲਦੇ ਆ, ਤੁਹਾਨੂੰ ਕਿਸ ਕਿਸ ਪਾਰਟੀ ਦਾ ਜਿਹੜਾ ਪ੍ਰਭਾਵ ਪੱਲੜਾ ਜਿਹੜਾ ਭਾਰੀ ਦਿਖਾਈ ਦੇ ਰਿਹਾ?
ਦੇਖੋ, ਪੱਲੜਾ ਭਾਰੀ ਇਹ ਤਾਂ ਕਹਿਣ ਦੀਆਂ ਗੱਲਾਂ 'ਚ ਆਪਾਂ ਕਰ ਲਾਂਗੇ, ਕਿਉਂਕਿ ਦੋ ਦਿਨ ਤੋਂ ਕੱਲ੍ਹ ਇਲੈਕਸ਼ਨ ਹੋ ਜਾਣਾ ਅਤੇ ਰਿਜ਼ਲਟ ਵੀ ਆ ਜਾਊਗਾ, ਕਿਉਂਕਿ ਜਿਹੜਾ ਪਰਸਪਰ ਸਾਹਮਣੇ ਚੀਜ਼ ਦੀਦੀ ਆ।
ਬਿਲਕੁਲ ਜੀ।
ਤਾਂ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਚੋਣ ਹੈਗੀ ਇਹ, ਕਿਉਂਕਿ ਇਹ ਪ੍ਰਚਾਰ ਦੇ ਸਿਰ 'ਤੇ, ਕਿਉਂਕਿ ਆਮ ਲੋਕਾਂ ਵਿੱਚ ਇਸ ਚੀਜ਼ ਪ੍ਰਤੀ ਉਤਸ਼ਾਹ ਨਹੀਂ ਹੁੰਦਾ।
ਹਾਂਜੀ। ਬਿਲਕੁਲ ਜੀ।
ਪਾਰਟੀ ਦੇ ਜਿਹੜੇ ਉਮੀਦਵਾਰ ਹੈਗੇ ਜਾਂ ਪਾਰਟੀਆਂ, ਸਿਆਸੀ ਪਾਰਟੀਆਂ ਜਿਹੋ ਜਿਹਾ ਜ਼ੋਰ ਲਾ ਕੇ ਆਪਣਾ ਕੈਂਪੇਨ ਚਲਾਉਂਦੀਆਂ ਆ, ਉਹੋ ਜਿਹਾ ਰਿਜ਼ਲਟ ਉਹਨਾਂ ਨੂੰ ਮਿਲ ਜਾਂਦਾ।
ਹਾਂਜੀ।
ਅਤੇ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਇਸ ਵੇਲੇ ਜਿਹੜਾ ਕਾਂਗਰਸ ਦਾ ਕੰਪੇਨ ਸੀਗਾ, ਉਹਨੇ ਬਾਕੀਆਂ ਨੂੰ, ਵਿਰੋਧੀਆਂ ਨੂੰ ਜ਼ਰੂਰ ਪਿੱਛੇ ਛੱਡਿਆ। ਅਤੇ ਇਸੇ ਤਰ੍ਹਾਂ ਜਿਵੇਂ ਹੁਣ ਆਪਾਂ ਪਾਹਲੇ ਦੀ ਗੱਲ ਕਰ ਲਈਏ ਜਾਂ ਹੋਰ ਪਿੰਡਾਂ ਵਿੱਚ ਜਿੱਥੇ ਪਾਰਟੀਆਂ ਦਾ ਕੋਲੀਸ਼ਨ ਆਪਸ ਵਿੱਚ ਰਲੀਆਂ ਹੋਈਆਂ, ਤਾਂ ਜ਼ਰੂਰ ਹੀ ਉਹ ਜਿਹੜੀ ਜਿੱਤ ਹਾਸਲ ਕਰਨਗੀਆਂ।
ਜੇ ਦੇਖਿਆ ਜਾਵੇ ਤਾਂ ਇਹ ਸੈਮੀ ਫਾਈਨਲ ਜਿਹੜਾ ਮੈਚ ਚੱਲ ਰਿਹਾ ਆ ਕਿ ਵੀਹ ਸੌ ਸਤਾਈ ਲਈ ਚੱਲ ਰਿਹਾ ਹੈ ਸਾਰਾ?
ਦੇਖੋ, ਸੈਮੀ ਫਾਈਨਲ ਆਮ ਇੱਕ ਸ਼ਬਦ ਜਿਹੜਾ ਆ ਆਪਣੇ ਲੋਕਾਂ ਦੇ ਇਸ ਵੇਲੇ ਜ਼ੁਬਾਨ 'ਤੇ ਆ ਗਿਆ ਵੀ, ਕਿਉਂਕਿ ਇਸ ਵੋਟਾਂ ਦੇ ਵਿੱਚ ਜਿਹੜਾ ਵਕਫਾ ਆ ਉਹ ਸਿਰਫ ਇੱਕ ਸਾਲ ਦਾ ਆ, ਇਸ ਕਰਕੇ ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਪਿਆ ਆ।
ਬਿਲਕੁਲ ਜੀ। ਹਾਂਜੀ।
ਇਸ ਵੇਲੇ ਜਿਹੜੇ ਉਮੀਦਵਾਰ ਹੈਗੇ ਆ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦਾ ਚਾਹੇ ਬਲਾਕ ਸੰਮਤੀ ਦਾ, ਇਲੈਕਸ਼ਨ ਉਹਨਾਂ ਦੀ ਘੱਟ ਲੱਗਦੀ ਆ।
ਹਾਂ ਹਾਂਜੀ। ਹਾਂਜੀ।
ਇਹ ਅਸਲ ਵਿੱਚ ਜਿਹੜੇ ਗਾਹਾਂ ਐਮ ਐਲ ਏ ਦੇ ਦਾਅਵੇਦਾਰ ਆ ਸੀਟਾਂ ਦੇ, ਉਹਨਾਂ ਦੀ ਜ਼ਿਆਦਾ ਹੈਗੀ ਆ, ਕਿਉਂਕਿ ਉਹਨਾਂ ਦਾ ਜਿੰਨੀਆਂ ਬਲਾਕ ਸੰਮਤੀ ਸੀਟਾਂ ਜਿੱਤਣਗੇ ਫਿਰ ਜ਼ਿਲ੍ਹਾ ਪ੍ਰੀਸ਼ਦ ਸੀਟਾਂ 'ਤੇ ਜਿੱਤ ਕਰਨਗੇ ਦਰਜ, ਅਤੇ ਉਹ ਆਪਣੀ ਜਿਹੜੀ ਸੀਟ ਪੱਕੀ ਕਰਨ ਵਿੱਚ ਉਹਨਾਂ ਨੂੰ ਗਾਹਾਂ ਸੌਖ ਰਹੂ।
ਹਾਂਜੀ। ਬਿਲਕੁਲ ਜੀ।
ਇਸ ਕਰਕੇ ਜਿਹੜਾ ਸੈਮੀ ਫਾਈਨਲ ਵਾਕਿਆ ਆਪਾਂ ਕਹਿ ਸਕਦੇ ਹਾਂ, ਪਰ ਕਿਉਂਕਿ ਜਦੋਂ ਸਰਕਾਰ ਹੁੰਦੀ ਆ ਤਾਂ ਸਰਕਾਰ ਦਾ ਦਬਾਅ ਜਾਂ ਸਰਕਾਰ ਦੇ ਆਪਣੇ ਜਿਹੜੀ ਸੱਤਾ ਹੁੰਦੀ ਜਾਂ ਪ੍ਰਸ਼ਾਸਨ ਉਹ 'ਤੇ ਕੰਟਰੋਲ ਹੁੰਦਾ ਆ, ਅਤੇ ਇਹ 'ਤੇ ਕਾਫੀ ਹੱਦ ਤੱਕ ਜਿਹੜਾ ਆ ਉਹਦਾ ਕੰਟਰੋਲ ਜਿਹੜੀ ਇਸ ਵੋਟਾਂ ਦੇ ਰਹਿ ਜਾਂਦਾ ਆ।
ਸੱਤਾ ਹੁੰਦੀ, ਬਿਲਕੁਲ ਜੀ, ਕੰਟਰੋਲ ਹੁੰਦਾ ਜੀ।
ਪਰ ਫਿਰ ਵੀ ਇਹ ਕਿਤੇ ਨਾ ਕਿਤੇ ਜ਼ਰੂਰ ਇਹ ਸੁਨੇਹਾ ਜ਼ਰੂਰ ਦੇ ਜਾਊਗੀ ਕਿ ਕਿਹੋ ਜਿਹੀ ਜਿਹੜੀ ਆ ਲੋਕ ਲੋਕਾਂ ਦੀ ਸੋਚ ਹੈ, ਕਿਹੋ ਜਿਹਾ ਕਿੱਧਰ ਨੂੰ ਲੋਕਾਂ ਦਾ ਰੁਝਾਨ ਜਾ ਰਿਹਾ ਹੈਗਾ।
ਵੀਹ ਸੌ ਸਤਾਈ ਦੇ ਜਿਹੜੇ ਇਲੈਕਸ਼ਨ ਆ। ਪਰ ਜੇ ਲੋਕਾਂ ਦੇ ਵਿੱਚ ਜਾਂਦੇ ਆ ਜਾਂ ਪਰ ਇੱਕ ਗੱਲ ਤਾਂ ਬਹੁਤ ਦੇਖਣ ਨੂੰ ਮਿਲ ਰਹੀ ਹੈ ਕਿ ਕਹਿੰਦੇ ਜੇ ਇਹ ਕਈਆਂ ਨੂੰ ਤਾਂ ਇਹ ਗੱਲਾਂ ਦਾ ਪਤਾ ਵੀ ਨਹੀਂ ਸੀਗਾ ਕਿ ਬਲਾਕ ਸੰਮਤੀ ਜਾਂ ਜ਼ਿਲ੍ਹਾ ਪਰਿਸ਼ਦ ਕੀ ਹੁੰਦੀ ਆ।
ਹੂੰ
ਲੋਕਾਂ ਨੇ ਤਾਂ ਇਹ ਸੋਚਿਆ ਕਿ ਇੱਕ ਆਟਾ ਮਿਲਣ ਲੱਗ ਗਿਆ। ਮੇਰਾ ਸਵਾਲ ਇਹ ਕੱਲ੍ਹ ਵਾਲੀ ਵੀਡੀਓ ਨਾਲੋਂ ਅੱਜ ਫਿਰ ਉਹੀ ਸਵਾਲ ਆ ਕਿ ਜਿਹੜਾ ਇਹ ਲੋਕਾਂ ਦੇ ਤਾਂ ਦਿਮਾਗ ਦੇ ਦਿਲਾਂ ਵਿੱਚ ਇਹ ਬੈਠਾ ਕਿ ਆਟਾ ਮਿਲਣ ਲੱਗ ਗਿਆ ਜਾਂ ਫਿਰ ਸੀ ਐਮ ਸਾਹਿਬ ਦੀਆਂ ਦੁਬਾਰਾ ਵੋਟਾਂ ਆ ਗਈਆਂ।
ਦੇਖੋ, ਆਪਾਂ ਪਹਿਲਾਂ ਵੀ ਜਿੱਦਾਂ ਗੱਲ ਕਰ ਚੁੱਕੇ ਹਾਂ ਵੀ ਜਿਹੜਾ ਇਸ ਵੇਲੇ ਜਿਹੜੇ ਸਾਡੇ ਹਲਕਾ ਇੰਚਾਰਜ ਆ, ਐਮ ਐਲ ਏ ਜਾਂ ਮੰਤਰੀਆਂ ਨੇ ਆਪਣਾ ਅਧਿਕਾਰ ਖੇਤਰ ਜਾਂ ਆਪਣੀਆਂ ਸ਼ਕਤੀਆਂ ਨੂੰ ਇੰਨਾ ਕੁ ਵਧਾ ਲਿਆ ਕਿ ਉਹ ਪੰਚਾਇਤਾਂ ਹੋ ਗਈਆਂ, ਬਲਾਕ ਸੰਮਤੀ ਹੋ ਗਈ ਜਾਂ ਜ਼ਿਲ੍ਹਾ ਪ੍ਰੀਸ਼ਦ ਆ, ਉਹਨੂੰ ਆਪਣੇ ਤਰ੍ਹਾਂ ਦੀ ਇੱਕ ਤਰ੍ਹਾਂ ਤੋਂ ਉਹਨੇ ਆਪਣੇ ਕਲਾਵੇ ਵਿੱਚ ਲਪੇਟ ਕੇ ਰੱਖਿਆ, ਉਹ ਸ਼ਕਤੀਆਂ ਸਾਰੀਆਂ ਆਪਸ ਵਿੱਚ ਉਹਨੇ ਕੀਤੀਆਂ ਹੋਈਆਂ ਆ।
ਬਿਲਕੁਲ ਜੀ। ਹਾਂਜੀ। ਹਾਂਜੀ
ਅਤੇ ਬਹੁਤੀ ਵਾਰ ਤਾਂ ਜਿਹੜਾ ਸਿਵਲ ਪ੍ਰਸ਼ਾਸਨ ਹੈ ਉਹਦੇ 'ਤੇ ਵੀ ਜਿਹੜਾ ਦਬਾਅ ਉਹ ਸਰਕਾਰਾਂ ਦਾ ਦੇਖਣ ਨੂੰ ਮਿਲਦਾ। ਇਸ ਕਰਕੇ ਜਿਹੜੀਆਂ ਆਮ ਲੋਕਾਂ ਦੇ, ਕਿਉਂਕਿ ਜਿਵੇਂ ਐਮ ਐਲ ਏ ਜਾਂ ਮੰਤਰੀ ਕਹਿ ਦਿੰਦਾ ਹੁੰਦਾ ਉਵੇਂ ਹੀ ਆ, ਅਤੇ ਇਸ ਕਰਕੇ ਜਿਹੜੀਆਂ ਸ਼ਕਤੀਆਂ ਇਹਨਾਂ ਦੀਆਂ ਆ ਉਹ ਦੱਬੀਆਂ ਕੁਚਲੀਆਂ ਰਹਿ ਜਾਂਦੀਆਂ। ਅਤੇ ਇਸ ਕਰਕੇ ਚਾਹੇ ਇਹ ਉਮੀਦਵਾਰ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਉਹਨਾਂ ਨੂੰ ਜ਼ਰੂਰ ਆਪਣੀ ਸ਼ਕਤੀਆਂ ਦਾ ਖੁਦ ਇਸਤੇਮਾਲ ਕਰਕੇ ਆਪਣੀ ਆਵਾਜ਼ ਜਿਹੜੀ ਬੁਲੰਦ ਕਰਨੀ ਚਾਹੀਦੀ ਹੈ।
ਹਾਂਜੀ। ਪਰ ਦੇਖਿਆ ਜਾਵੇ ਤਾਂ ਕੱਲ੍ਹ ਵੀ ਗੱਲਬਾਤ ਹੋਈ ਆ ਕਿ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀਆਂ ਪਾਵਰਾਂ, ਤੇ ਉਹੀ ਗੱਲ ਮੈਂ ਫਿਰ ਕਵਾਂ- ਗੱਲ ਕਰ ਰਿਹਾ ਕਿ ਜਿਹੜੀ ਤੁਸੀਂ ਵੀ ਗੱਲ ਕਰਕੇ ਹਟੇ ਕਿ ਜਿਹੜੀਆਂ ਪਾਵਰਾਂ ਨੂੰ ਕਾਬੂ ਕਰ ਲਿਆ ਜਾਂਦਾ ਆ ਵੱਡੇ ਅਹ, ਅਧਿਕਾਰੀਆਂ ਵੱਲੋਂ, ਪਰ ਜੇ ਦੇਖਿਆ ਜਾਵੇ ਤਾਂ ਉਹ ਆਪਣੀ ਪਾਵਰ ਨੂੰ ਫਿਰ ਕਿਸ ਤਰ੍ਹਾਂ ਯੂਜ਼ ਕਰੇਗਾ?
ਹੂੰ ਜੂਦ ਦੇਖੋ, ਜਦੋਂ ਕੋਈ ਵੀ ਪਾਲਿਸੀ ਹੋਣੀ ਆ, ਚੁੱਪ ਕਰਕੇ ਜਦੋਂ ਸਾਈਨ ਕਰਕੇ ਘਰ ਨੂੰ ਆ ਜਾਂਦੇ ਆ ਨਾ, ਉਹ ਹੀ ਤੁਹਾਡੀ ਸ਼ਕਤੀ ਆ।
ਹਾਂਜੀ, ਬਿਲਕੁਲ।
ਕੋਈ ਵੀ ਜਿਹੜੀ ਤੁਸੀਂ ਆਪਣੀ ਮੰਗ ਹੈਗੀ ਆ ਸਰਕਾਰ ਅੱਗੇ ਰੱਖਣੀ ਆ, ਸਾਈਨ ਜਦੋਂ ਕਰਦੇ ਆ, ਦੇਖੋ ਕਾਹ 'ਤੇ ਸਾਈਨ ਕਰ ਰਹੇ ਹੈਗੇ ਆ, ਕਿਉਂ ਕਰ ਰਹੇ ਹੈਗੇ ਆ।
ਹਾਂਜੀ
ਕਿਉਂਕਿ ਆਪਣੇ ਜਿਹੜੇ ਜ਼ਿਆਦਾਤਰ ਜਿਹੜੇ ਨਹੀਂ ਜ਼ਿਆਦਾ ਪੜ੍ਹੇ ਲਿਖੇ ਹੁੰਦੇ, ਕਿਉਂਕਿ ਜਿਹੜਾ ਤਾਂ ਬੰਦਾ ਸੁਚੇਤ ਹੋਊਗਾ, ਪੜ੍ਹਿਆ ਲਿਖਿਆ ਹੋਊਗਾ ਜਾਂ ਰਾਜਨੀਤਿਕ ਤੌਰ 'ਤੇ ਚੇਤੰਨ ਹੋਊਗਾ, ਉਹਨੂੰ ਪਤਾ ਹੁੰਦਾ ਵੀ ਕੀ ਮੇਰੀ ਪਾਵਰ ਹੈਗੀ ਅਤੇ ਜੇ ਮੈਂ ਸਾਈਨ ਕਰ ਰਿਹਾ ਕਿੱਥੇ ਕਰ ਰਿਹਾ ਹੈਗਾ।
ਹਾਂਜੀ,
ਕਿਉਂਕਿ ਇਹਦੇ ਵਿੱਚ ਤਾਂ ਆਮ ਕਰਕੇ ਦੇਖਦੇ ਹਾਂ ਵੀ ਚੇਅਰਮੈਨ ਲੱਗ ਗਿਆ ਜਾਂ ਵਾਈਸ ਚੇਅਰਮੈਨ ਲੱਗ ਗਿਆ, ਸਾਡੇ ਵਾਸਤੇ ਉਹੀ ਬਹੁਤ ਹੈ, ਸਾਡੇ ਕੋਲ ਜੋ ਮਰਜ਼ੀ ਕਰਾ ਲਓ। ਪਰ ਜਦੋਂ ਚੇਤੰਨ ਹੋਵਾਂਗੇ, ਕਿਹੜੀ ਪਾਲਿਸੀ ਦੇ ਕਿਹੜੇ 'ਤੇ ਸਾਈਨ ਕਰਨੇ, ਕਿਹੜੇ 'ਤੇ ਨਹੀਂ ਕਰਨੇ, ਅਤੇ ਜਦੋਂ ਲੋਕ ਆਪਣੇ ਹੱਕਾਂ ਪ੍ਰਤੀ, ਕਿਉਂਕਿ ਜਿਹੜੇ ਉਮੀਦਵਾਰ ਜਾਂ ਪੰਚ ਆਪਾਂ ਦੇਖਦੇ ਹਾਂ ਵੀ ਜਿਹੜੇ ਕਈ ਵਾਰੀ ਪੰਚਾਇਤਾਂ ਆ, ਕਈ ਵਾਰੀ ਲੇਡੀਜ਼ ਪੰਚਾਇਤਾਂ, ਉਹਨਾਂ ਉਹਨਾਂ ਦੇ ਅਧਿਕਾਰ ਖੇਤਰ ਜਿਹੜਾ ਆ, ਉਹਨਾਂ ਦੀ ਵਰਤੋਂ ਜਿਹੜਾ ਉਹਨਾਂ ਦੇ ਪਤੀ ਜਾਂ ਹੋਰ ਘਰ ਦੇ ਕਰਦੇ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ,
ਸੋ ਇਹ ਜੇ ਕਿਸੇ ਕੁਰਸੀ 'ਤੇ ਬੈਠੇ ਹੈਗੇ ਆ, ਉਹਦੀ ਕੁਰਸੀ ਦੀ ਜਿਹੜੀ ਪਾਵਰ ਆ, ਮੋਹਰ ਦੀ ਪਾਵਰ ਆ, ਖੁਦ ਇਸਤੇਮਾਲ ਕਰਨੀ ਚਾਹੀਦੀ ਆ, ਨਾ ਕਿ ਕਿਸੇ ਬੇਗਾਨੇ ਦੀ ਝੋ ਬੋਝੇ ਜਾਂ ਝੋਲੇ ਵਿੱਚ ਪਾ ਕੇ ਜੇ ਆਪਾਂ ਮੋਹਰਾਂ ਦੇ ਦਿੰਦੇ ਹਾਂ ਤਾਂ ਉਹਦਾ ਜ਼ਰੂਰ ਨੁਕਸਾਨ ਹੈ, ਲੋਕਾਂ ਨੂੰ ਵੀ ਝੱਲਣਾ ਪੈਂਦਾ ਆ। ਅਤੇ ਜਿਹੜੇ ਖਾਸ ਕਰਕੇ ਜਿਹੜੀ ਇਸਤਰੀ ਸਰਪੰਚਾਂ ਬਣ ਜਾਂਦੀਆਂ, ਉਹਨਾਂ ਨੂੰ ਵੀ ਜਿਹੜਾ ਉਹਦਾ ਖਮਿਆਜਾ ਪਿੰਡਾਂ ਨੂੰ ਵੀ ਭੁਗਤਣਾ ਪੈਂਦਾ ਅਤੇ ਪਰਿਵਾਰ ਨੂੰ ਵੀ ਭੁਗਤਣਾ ਪੈਂਦਾ।
ਬਿਲਕੁਲ ਜੀ, ਇਹ ਗੱਲ ਨਾਲ ਮੈਂ ਤੁਹਾਡੀ ਨਾਲ ਸਹਿਮਤ ਹਾਂ। ਪਰ ਜੇ ਹੁਣ ਵੀ ਦੇਖਿਆ ਜਾਵੇ ਜਿਹੜਾ ਚੋਣਾਂ ਨੂੰ ਲੈ ਕੇ ਐਸਸੀ ਜਾਂ ਐਸ ਇਸਤਰੀ ਦਾ ਜਿਹੜਾ ਆਇਆ ਆ ਕਿ ਇਹ ਇਸਤਰੀ ਦਾ ਚੁਣਾਵ ਆ ਰਹੇ ਆ, ਜਿਹੜੀ ਗੱਲ ਕੀਤੀ ਹੈ ਤੁਸੀਂ ਕਿ ਜੇ ਆਪਾਂ ਦੇਖਦੇ ਹਾਂ ਕਿ ਉਹ ਕਹਿੰਦੇ ਇਸਤਰੀ ਦਾ, ਉਹਨਾਂ ਦਾ ਫਿਰ ਇਹੀ ਹਾਲ ਹੋਊਗਾ ਦੁਬਾਰਾ।
ਹੂੰ ਗੱਲ ਤਾਂ ਇਹ ਜਿਹੜਾ
ਕਿ ਵੋਟਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆ ਕਿ ਵੋਟ ਜੇ ਪਾਉਣੀ ਵੀ ਆ ਤਾਂ ਕੀ ਸੋਚ ਸਮਝ ਕੇ ਕਿੱਦਾਂ ਪਾਉਣੀ ਚਾਹੀਦੀ ਹੈ?
ਦੇਖੋ, ਵੋਟਰ ਨੂੰ ਤਾਂ ਦੇਖੋ ਹਰੇਕ ਚੀਜ਼ ਇਹ ਧਿਆਨ ਵਿੱਚ ਰੱਖਣੀ ਪੈਂਦੀ ਆ, ਕਿਉਂਕਿ ਪਾਰਟੀ ਦੇ ਜਿਹੜਾ ਉਮੀਦਵਾਰ ਹੈ, ਕਿਉਂਕਿ ਵੋਟਰਾਂ ਦੀ ਜਿਹੜੀ ਅੱਜ ਦੀ ਜਿਹੜੀ ਕਪੈਸਿਟੀ ਹੈਗੀ ਆ ਜਾਂ ਵੋਟਰਾਂ ਦੇ ਜਿਹੜਾ ਪਾਵਰ ਹੈਗੀ ਆ, ਉਹ ਤਾਂ ਜਿਹੜਾ ਕੈਂਡੀਡੇਟ ਤਾਂ ਉਹਨੂੰ ਵੋਟ ਪਾਉਣ ਲਈ ਜਿਹੜਾ ਉਹਨਾਂ ਨੂੰ ਮਜਬੂਰ ਹੋਣਾ ਪੈਂਦਾ ਹੈਗਾ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਜੇ ਤਾਂ ਵੋਟਰਾਂ ਦੀ ਸਲਾਹ ਦੇ ਨਾਲ ਉਮੀਦਵਾਰ ਖੜ੍ਹੇ ਕੀਤੇ ਜਾਣ, ਫਿਰ ਤਾਂ ਉਹਨਾਂ ਕੋਲ ਚੋਇਸ ਹੁੰਦੀ ਆ।
ਹਾਂਜੀ,
ਪਰ ਇੱਥੇ ਜ਼ਿਆਦਾਤਰ ਇਹ ਆ ਵੀ ਜਿਹੜੇ ਉਮੀਦਵਾਰ ਆ ਉਹ ਪਾਰਟੀਆਂ ਵੱਲੋਂ ਥੋਪ ਦਿੱਤੇ ਜਾਂਦੇ ਆ, ਅਤੇ ਇਸੇ ਕਰਕੇ ਕਈ ਵਾਰੀ ਫਿਰ ਉਹ ਜਿਹੜਾ ਰਿਜ਼ਲਟ ਉਹਨਾਂ ਦੇ ਉਮੀਦਾਂ ਦੇ ਜਿਹੜੇ ਅਨੁਸਾਰ ਨਹੀਂ ਹੁੰਦੇ।
ਬਿਲਕੁਲ ਜੀ।
ਅਤੇ ਵੋਟਰਾਂ ਨੂੰ ਤਾਂ ਇਹ ਜਿਹੜੀ ਪਾਰਟੀ ਜਾਂ ਕੋਈ ਵੀ ਚੀਜ਼ ਹੈਗੀ ਆ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਵੀ ਜਿਹੜਾ ਇਹਨਾਂ ਦੀ ਪਾਰਟੀ ਦੀ ਕੀ ਪਾਲਿਸੀ ਹੈਗੀ ਆ, ਸਾਡੇ ਵਾਸਤੇ ਕੀ ਇਹਨੇ ਚੰਗਾ ਕੀਤਾ ਹੈ, ਕੀ ਕਰਨਗੇ। ਪਰ ਕਈ ਵਾਰੀ ਆਪਾਂ ਦੇਖਦੇ ਹਾਂ ਵੀ ਹੇਠਲੇ ਪੱਧਰ 'ਤੇ ਕਈ ਲੋਕ ਆਸ ਕਰਕੇ ਐਮ ਐਲ ਏ ਜਾਂ ਕਿਸੇ ਵੀ ਪਾਰਟੀ ਦੇ ਨਾਲ ਨਾਲ ਸਮਝੌਤਾ ਵੀ ਕਰ ਲੈਂਦੇ ਆ।
ਕਿਸੇ ਵੀ ਪਾਰਟੀ ਦਾ, ਬਿਲਕੁਲ ਜੀ, ਕਰ ਲੈਂਦੇ ਆ ਜੀ।
ਕਈ ਆ ਬਹੁਤ ਸਾਰੀਆਂ ਹੁਣ ਇਸੇ ਵਾਰ ਦੀਆਂ ਪ੍ਰਤੱਖ ਉਦਾਹਰਨਾਂ ਆਪਾਂ ਦੇ ਸਕਦੇ ਹੈਗੇ ਆ ਵੀ ਉਹਦੇ ਵਿੱਚ ਰਾਜਨੀਤਿਕ ਪਾਰਟੀ ਦਾ ਕਿਸੇ ਦਾ ਵੀ ਵਿੱਚ ਕੋਈ ਸਲੋਗਨ ਨਹੀਂ ਹੈਗਾ, ਕਿਸੇ ਪਾਰਟੀ ਦਾ ਹੈ ਨਹੀਂਗਾ, ਪਰ ਆਪਸ ਵਿੱਚ ਹੀ ਖੜ ਕੇ ਵੀ ਅਸੀਂ ਬਲਾਕ ਸੰਮਤੀ ਦੇ ਮੈਂਬਰ ਚੁਣ ਕੇ ਹੋਗੇ, ਕੱਲ੍ਹ ਨੂੰ ਆਪਣਾ ਕੀ ਰੁਖ ਹੋਊਗਾ, ਕਿਹੜੀ ਪਾਰਟੀ ਨਾਲ ਜੁੜਨਗੇ, ਇਹ ਵੀ ਕਈ ਤਰ੍ਹਾਂ ਦੇ ਜਾਂਦੇ ਆ।
ਸਿਆਸਤ, ਹਾਂਜੀ, ਬਿਲਕੁਲ। ਬਿਲਕੁਲ ਜੀ। ਵੱਡੇ ਸਵਾਲ ਖੜੇ ਹੋ ਜਾਂਦੇ ਆ। ਚਲੋ, ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪਵਨ ਭਲੋਟ, ਸ਼ੁਭ ਸ਼ਾਮ ਤੁਹਾਡੇ ਨਾਲ ਹੈ ਵੀ ਤੇ ਇਸੇ ਤਰ੍ਹਾਂ ਪੱਤਰਕਾਰੀ ਦੇ ਖੇਤਰ ਵਿੱਚ ਆਪਣੇ ਸੇਵਾਵਾਂ ਦਿੰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ ਵੱਖ-ਵੱਖ ਵਿਸ਼ਿਆਂ ਤੇ ਹੋਰ ਵੀ ਗੱਲਬਾਤ ਕਰਾਂਗੇ, ਤੁਸੀਂ ਜੁੜੇ ਰਹੋ Doaba Siti News ਤੇ। ਮੈਂ ਤੁਹਾਡਾ ਆਪਣਾ ਪਵਨ ਭਨੋਟ।